ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JS ਕਾਲੇਕੇ। ਅੱਜ ਆਪਾਂ ਪਿੰਡ ਕਾਲੇਕੇ ਦੇ ਵਿੱਚ ਖੜੇ ਹਾਂ ਜੀ। ਸੋ ਦੇਖ ਸਕਦੇ ਹੋ ਸਰਬਾ ਸਿੰਘ ਸਰਪੰਚ ਸਾਬਕਾ ਜੋ ਹੁਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਖੜੇ ਹੋਏ ਨੇਗੇ, ਉਹਨਾਂ ਦਾ ਸਵਾਗਤ ਹੋ ਰਿਹਾ ਪਿੰਡ ਕਾਲੇਕਿਆਂ ਵੱਲੋਂ। ਸਾਡੇ ਸਾਬਕਾ ਸਰਪੰਚ ਚੇਤਰਾਮ ਸ਼ਰਮਾ ਜੀ, ਸੋ ਨਾਲ ਹੀ ਸਾਡੇ ਸਰਪੰਚ ਸੁਖਦੇਵ ਸਿੰਘ ਜੀ ਤੇ ਸਰਬੇ ਸਰਪੰਚ ਸਾਹਿਬ ਦਾ ਸਵਾਗਤ ਕਰਦੇ ਹੋਏ ਤੇ ਦੇਖ ਸਕਦੇ ਹੋ ਪਿੰਡ ਕਾਲੇਕਿਆਂ ਦੇ ਵਿੱਚ ਸਵਾਗਤ ਹੋ ਰਿਹਾ ਜੀ। ਸੋ ਬਹੁਤ ਸੋਹਣੀ ਗੱਲ ਹੈ, ਚੋਣਾਂ ਦੇ ਵਿੱਚ ਖੜੇ ਨੇ ਤਾਂ ਆਪਾਂ ਗੱਲਬਾਤ ਵੀ ਕਰਾਂਗੇ। ਬਾਕੀ ਸਮੇਂ ਦੀ ਤੁਹਾਨੂੰ ਪਤਾ ਹੀ ਹੈ, ਦੇਖ ਸਕਦੇ ਹੋ ਸਾਰੀ ਸੰਗਤ ਖੜੀ ਹੈ ਪਿੰਡ ਕਾਲੇਕਿਆਂ ਦੀ ਹਨ, ਜੋ ਕਾਂਗਰਸ ਪਾਰਟੀ ਦੇ ਵਿੱਚੋਂ ਚੋਣ ਲੜ ਰਹੇ ਨੇ ਤੇ ਸੋ ਸਾਰਿਆਂ ਦੇ ਨਾਲ ਮਿਲ ਕੇ।
ਆਜੋ ਬਾਈ, ਆਜੋ ਮਾੜਾ ਜਿਹਾ। ਆਏ ਖੜੇ ਕੇ ਬੰਨ ਲਾਂਗੇ ਪ੍ਰੋਗਰਾਮ।
ਆ ਖੁੱਲੇ ਜਿਹੇ ਕੇਸ ਚਾਹੀਦੇ ਨੇ ਕਹਿ ਕੇ ਪਤਾ।
ਹਾਂ।
ਮਾੜਾ ਜਿਹਾ ਖੁੱਲਾ ਕਰ ਲਓ, ਮਾੜਾ ਜਿਹਾ।
ਪਿੰਡ ਕੋਟਦੁੰਨਾ ਤੋਂ ਸਾਬਕਾ ਸਰਪੰਚ ਸਾਡੇ ਵਿੱਚ ਇੱਥੇ ਮੌਜੂਦ ਨੇ। ਸੋ ਦੇਖ ਸਕਦੇ ਹੋ ਹਨਾ ਜੀ, ਤੇ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਹਾਰਾਂ ਦੇ ਨਾਲ ਸਵਾਗਤ ਕੀਤਾ ਹੋਇਆ। ਤੇ ਥੋੜਾ ਜਿਹਾ ਉਰਾਂ ਨੂੰ ਹੋ ਜਾਓ ਜੀ, ਉਰਾਂ ਨੂੰ ਹੋ ਜਾਓ ਥੋੜਾ ਜਿਹਾ, ਆਪਾਂ ਉਰਾਂ ਹੋ ਜਾਓ ਥੋੜਾ ਜਿਹਾ, ਪਰਲੇ ਪਾਸੇ ਰਸਤਾ ਛੱਡ ਦਿਓ ਜੀ ਥੋੜਾ ਜਿਹਾ।
ਹੋਰ ਨਿੰਮੇ, ਕਿਵੇਂ ਬਾਈ? ਠੀਕ ਹੈ, ਆਜੋ ਫੜ ਲਓ ਸਾਰੇ।
ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਮੁਬਾਰਕਾਂ, ਵਧਾਈਆਂ ਜੀ ਤੁਹਾਨੂੰ, ਇਲੈਕਸ਼ਨ ਦੇ ਵਿੱਚ ਤੁਸੀਂ ਖੜੇ ਹੋਏ ਹੋਗੇ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ ਜੀ, ਜਿਵੇਂ ਆਪਾਂ ਇਲੈਕਸ਼ਨ ਲੜ ਰਹੇ ਹਾਂ, ਚੋਣ ਲੜ ਰਹੇ ਹਾਂ, ਕਾਂਗਰਸ ਪਾਰਟੀ ਵੱਲੋਂ ਕਿੰਨੀ ਕੁ ਸਪੋਰਟ ਹੈ?
ਮੈਂ ਕਹਿੰਦਾ ਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੰਨਾ ਪਿਆਰ ਮਿਲ ਰਿਹਾ ਜੀ, ਜਿਹੜਾ ਆਹ ਕਾਲੇਕਿਆਂ ਨੇ ਅੱਜ ਹਾਰਾਂ ਦਾ ਪਿਆਰ ਦਿੱਤਾ, ਅੰਦਰੋਂ ਮਨ ਦੇ ਵਿੱਚ ਇੰਨੀ ਖੁਸ਼ੀ ਆ ਬਾਈ।
ਠੀਕ ਹੈ ਜੀ। ਤੇ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਡੋਰ ਟੂ ਡੋਰ ਤੁਸੀਂ ਹਰ ਰੋਜ਼ ਹਨਾ ਪਿੰਡਾਂ ਦੇ ਵਿੱਚ ਜਾਂਦੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ ਪਿੰਡਾਂ ਦੇ ਵਿੱਚੋਂ, ਕਿਵੇਂ, ਕਿੰਨਾ ਕੁ ਪਿਆਰ ਮਿਲ ਰਿਹਾ?
ਜਿਹੜੀ ਗਰੀਬ ਜਨਤਾ ਬਾਈ ਬਾਹਲੀ ਦੁਖੀ ਆ, ਜਿਹੜਾ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਸਰਕਾਰ ਨੇ ਸਰਪੰਚ ਸਾਹਿਬ ਲਾਰੇ ਲਾਏ ਨੇ ਨਾ, ਲੋਕ ਧਾਹਾਂ ਮਾਰ ਮਾਰ ਰੋ ਰਹੇ।
ਸਹੀ ਗੱਲ ਹੈ, ਠੱਗੀ ਮਾਰੀ ਹੈ।
ਠੱਗੀ ਮਾਰੀ ਹੈ ਜੀ ਜਮਾਂ। ਇਹੀ ਜਿਹੀ ਸਰਕਾਰ ਮੈਂ ਕਹਿੰਦਾ ਨਾ ਤਾਂ ਘਟੀਆ ਆਵੇ ਨਾ ਆਉਣ ਦਾ। ਮੈਂ ਕਹਿੰਦਾ ਪ੍ਰਮਾਤਮਾ ਅੱਗੇ ਵੀ ਬੇਨਤੀ ਕਰਦਾ ਵੀ ਇਹੋ ਜਿਹੇ ਬੰਦੇ ਨਾ ਕਰੀਂ, ਜਿਹੜੇ ਗਰੀਬਾਂ ਦੇ ਘਰ ਆ, ਜਾ ਕੇ ਦੇਖੋ, ਇੰਨੇ ਮਾੜੇ ਹਾਲਾਤ ਹੋਏ ਪਏ ਨੇ, ਤੁਸੀਂ ਸੋਚ ਵੀ ਨਹੀਂ ਸਕਦੇ।
ਸਰਪੰਚ ਸਾਹਿਬ, ਜਿਵੇਂ ਤੁਸੀਂ ਪਹਿਲਾਂ ਸਰਪੰਚੀ ਕਰੀ ਹੈ ਹਨਾ, ਉਦੋਂ ਵੀ ਸੁਰਖੀਆਂ 'ਚ ਹੀ ਰਹੇ ਹੋ, ਮਤਲਬ ਕੰਮ ਹੈ, ਮਤਲਬ ਜੀ ਜਾਨ ਨਾਲ ਕੰਮ ਕਰੇ ਨੇ, ਜੱਚ ਕੇ ਕੰਮ ਕਰੇ ਨੇ, ਲੜ ਕੇ ਕੰਮ ਕਰੇ ਨੇ ਹਨਾ, ਕਿ ਇਸ ਇਲੈਕਸ਼ਨ ਜਦੋਂ ਜਿੱਤ ਗਏ ਉਸ ਤੋਂ ਬਾਅਦ 'ਚ ਵੀ ਐਸੇ ਤਰ੍ਹਾਂ ਹੀ ਕਾਇਮ ਰਹੋਗੇ?
ਪਹਿਲਾਂ ਮੈਂ ਬਲਾਕ ਸੰਮਤੀ ਚੋਣ ਲੜੀ ਆ, ਪੱਪੀ ਵਰਗੇ ਮੇਰੇ ਨਾਲ ਸਾਰੇ ਨਾਲ ਹੀ ਸੀ ਬਾਈ।
ਹਾਂਜੀ।
ਉਸ ਤੋਂ ਬਾਅਦ ਮੈਂ ਸਰਪੰਚੀ ਦੀ ਚੋਣ ਲੜੀ। ਠੀਕ ਹੈ, ਹੁਣ ਪ੍ਰਮਾਤਮਾ ਨੇ ਆਹ ਕਿਰਪਾ ਕਰੀ ਆ, ਮੇਰਾ ਇੱਕ ਅਸੂਲ ਆ ਬਾਈ ਜ਼ਿੰਦਗੀ ਦਾ। ਸਾਡੇ ਪਿੰਡ 'ਚ ਵੀ ਪੁੱਛ ਲਓ, ਉਹ ਤਾਂ ਲੋਕ ਤਾਂ ਕਮੈਂਟ ਦੂਜੇ ਗਲਤ ਕਰ ਦਿੰਦੇ ਨੇ।
ਉਹ ਤਾਂ ਫਿਰ ਐ ਹੁੰਦਾ ਹੀ ਹੈ ਜੀ ਵਿੱਚ।
ਮੈਂ ਨਸ਼ੇ ਨੂੰ ਟੱਚ ਨਹੀਂ ਕਰਦਾ ਬਾਈ।
ਠੀਕ ਹੈ ਜੀ।
ਜ਼ਿੰਦਗੀ ਦਾ ਅਸੂਲ ਆ ਇਹ ਸਰਪੰਚ ਸਾਹਿਬ। ਹਾਂ, ਮੈਂ ਦਾਰੂਆਂ ਨਾਲ ਜ਼ਰੂਰ ਬਹਿ ਜਾਣਾ ਉੱਥੇ, ਜਦੋਂ ਪੈਗ ਲਾਉਂਦੇ ਨੇ ਗਲਾਸ ਵੀ ਪੜਾ ਲੈਣਾ, ਮੈਂ ਠੰਡਾ ਪਾ ਕੇ ਪੜਾ ਲੈਣਾ।
ਬਿਲਕੁਲ ਜੀ।
ਸਰਪੰਚ ਸਾਹਿਬ, ਪਰ ਮੈਂ ਬਾਈ ਨਸ਼ਾ ਟੱਚ ਨਹੀਂ ਕਰਦਾ।
ਅੱਛਾ ਜੀ।
ਇੱਕ ਕਾਲੇਕੇ ਦੇ ਸਾਰੇ ਜਿੰਨਾ ਨਗਰ ਹੈਗਾ, ਇਹਨਾਂ ਤੋਂ ਮੈਂ ਇੱਕ ਗੱਲ ਦੀ ਮਾਫੀ ਮੰਗਦਾ। ਸਮੇਂ ਦੀ ਘਾਟ ਕਾ ਹੋਣ ਕਾਰਨ ਮੈਥੋਂ ਕੱਲੇ ਕੱਲੇ ਘਰੇ ਨਹੀਂ ਜਾਇਆ ਜਾਂਦਾ। ਇਹਦੀ ਸਾਰਿਆਂ ਤੋਂ ਵੱਡੀ ਸਰਪੰਚ ਸਾਹਿਬ ਮਾਫੀ ਹੈ। ਹਾਂ, ਆ ਸਾਡੀ ਸਾਰੀ ਟੀਮ ਖੜੀ ਆ, ਜਿੰਨੀ ਹੈਗੀ ਆ, ਸਰਪੰਚ ਸਾਹਿਬ ਖੜੇ ਨੇ, ਪੱਪੀ ਹੋਰੀ ਖੜੇ ਨੇ, ਆ ਸਾਰੇ ਨਿੰਮੇ ਹੋਰੀ, ਸਾਰੇ ਪੰਮੀ ਵਰਗੇ, ਸਾਰੇ ਗੋਬਿੰਦ ਹੋਰੀ, ਸਾਰਿਆਂ ਦਾ ਸਾਰਿਆਂ ਨਾਲ ਲਾਣ ਲੱਗੇ ਫਿਰ ਬਾਈ ਬੇਨਤੀ ਕਰਦਾ ਹਾਂ, ਸਮਾਂ ਲੱਗ ਜਾਂਦਾ ਕਿਉਂਕਿ ਸਾਰੇ ਪ੍ਰੋਗਰਾਮ ਨੇ ਬਾਈ।
ਟਾਈਮ ਲੱਗ, ਹਾਂ ਜੀ।
ਮੈਂ ਇਹੀ ਬੇਨਤੀ ਕਰਦਾ ਬਾਈ, ਅੱਜ ਮੈਨੂੰ ਆਹ ਬਾਹਲੀ ਵੱਡੀ ਖੁਸ਼ੀ ਹੋਈ ਹੈ ਜਿਹੜੇ ਕਾਲੇਕਾਂ ਚ ਅੱਜ ਹਾਰ ਪਏ ਨੇ। ਕਾਲੇਕੇ ਪਿੰਡ ਤੇ ਮੈਨੂੰ ਮਾਣ ਵੀ, ਮਾਣ ਮੈਨੂੰ ਸਾਰੇ ਪਿੰਡਾਂ ਤੇ ਸਰਪੰਚ ਸਾਹਿਬ। ਕਾਲੇਕਾਂ ਦੇ ਵਿੱਚ ਮੈਨੂੰ ਸਭ ਕਿਉਂਕਿ ਵੱਡਾ ਪਿੰਡ ਹੋਣ ਕਰਕੇ ਮੈਨੂੰ ਸਾਰਿਆਂ ਤੋਂ ਵੱਡਾ ਮਾਣ ਕਾਲੇਕਾਂ ਤੇ ਸਭ ਤੋਂ ਵੱਡਾ ਮਾਣ ਹੈ। ਸਨਮਾਨ ਮੈਨੂੰ ਸਾਰੇ ਪਿੰਡਾਂ ਤੇ ਆ।
ਕਾਲੇਕੇ ਨਾਲ ਪਹਿਲਾਂ ਤੋਂ ਹੀ ਹੈਗਾ।
ਲਗਾ, ਹਾਂ, ਕਿਉਂਕਿ ਮੈਂ ਖੇਡਦਾ ਰਿਹਾ ਇੱਥੇ ਟੂਰਨਾਮੈਂਟਾਂ ਦੇ ਵਿੱਚ, ਮੈਂ ਕਬੱਡੀ ਫੁੱਟਬਾਲ ਦਾ ਬਾਈ ਨੈਸ਼ਨਲ ਤੱਕ ਫੁੱਟਬਾਲ ਖੇਡਿਆ ਹੋਇਆ, ਕਿਉਂਕਿ ਆ ਗੋਬਿੰਦ ਹੋਰੀ ਜਿੰਨੇ ਵੀ ਫੁੱਟਬਾਲ ਦੇ ਖਿਡਾਰੀ ਨੇ, ਠੀਕ ਹੈ, ਇਹਨਾਂ ਨੂੰ ਸਾਰਿਆਂ ਨੂੰ ਬਾਈ ਸਾਰੇ ਮੇਰੀ ਸਪੋਰਟ ਕਰ ਰਹੇ ਨੇ।
ਸਰਪੰਚ ਸਾਹਿਬ, ਜੇ ਆਪਾਂ ਸੋਚੀਏ ਇਸ ਇਲੈਕਸ਼ਨ ਦੇ ਵਿੱਚ ਕਿੰਨੇ ਪਿੰਡ ਆਉਂਦੇ ਨੇ ਜੀ?
17 ਪਿੰਡ ਨੇ ਜੀ।
17 ਪਿੰਡ ਆਉਂਦੇ ਨੇ, ਹੈ ਨਾ ਜੀ?
ਹਾਂਜੀ, ਹਾਂਜੀ।
17 ਪਿੰਡਾਂ ਦੇ ਵਿੱਚੋਂ ਕਿੰਨੀ ਵੋਟ ਹੋ ਸਕਦੀ ਹੈ ਜੀ?
ਦੇਖੋ ਜੀ, ਦੇਖੋ, ਪ੍ਰਮਾਤਮਾ ਦੀ ਉਹ ਹੈ ਨਾ, ਲੋਕਾਂ ਦਾ ਪਿਆਰ।
ਅੰਦਾਜ਼ਾ। ਨਹੀਂ, ਜਿਹੜੀ ਭੁਗਤਣੀ ਹੈ ਵੋਟ, ਆਪਾਂ ਉਹਦੀ ਗੱਲ ਨਹੀਂ ਕਰਦੇ, ਉਹ ਅੰਦਾਜ਼ਾ ਜਾਂ ਮਤਲਬ ਕਿੰਨੀ ਕੁ ਵੋਟ ਹੋ ਸਕਦੀ ਹੈ ਸਰਪੰਚ ਸਾਹਿਬ, ਜੇ ਆਪਾਂ ਗੱਲ ਕਰੀਏ ਵੀ 17 ਪਿੰਡ ਨੇ, ਜਿਵੇਂ ਇੱਕ ਪਿੰਡ ਦੇ ਵਿੱਚੋਂ 6000,
ਮੇਰੇ ਹਿਸਾਬ ਨਾਲ ਤਾਂ ਵੀ ਸਰਪੰਚੀ ਤੋਂ ਵੀ ਵੱਧ, ਸਰਪੰਚੀ ਤੋਂ ਵੀ ਸਰਪੰਚੀ ਤੋਂ ਵੱਧ ਵੋਟ ਭੁਗਤੂਗੀ, ਜਿਹੜੇ ਹਿਸਾਬ ਨਾਲ ਲੋਕਾਂ ਦਾ ਪਿਆਰ ਆ ਸਰਪੰਚ ਸਾਹਿਬ।
ਕਿੰਨੀ ਵੋਟ ਭੁਗਤਣੀ ਚਾਹੀਦੀ ਹੈ ਜੀ?
ਹਾਂ।
ਇਹੋ ਜਿਹੇ ਸਰਪੰਚ ਸਾਹਿਬ, ਸਰਪੰਚ ਸਾਹਿਬ, ਇੱਕ ਗੱਲ ਦੱਸ ਦਿਓ ਜੀ ਵੀ ਇਹੋ ਜਿਹੇ ਕੋਈ ਚਾਰ ਕੰਮ ਦੱਸ ਦਿਓ ਜੀ ਜਿਹੜਿਆਂ ਨੂੰ ਲੈ ਕੇ ਆਪਾਂ ਇਲੈਕਸ਼ਨ ਦੇ ਵਿੱਚ ਉਤਰੇ ਵੇ ਆਂਗੇ, ਵੀ ਕੀ ਤੁਹਾਡੇ ਦਿਲ ਦੇ ਵਿੱਚ ਇਹ ਸੀ ਵੀ ਆਪਾਂ ਆਹ ਕੰਮ ਯਾਰ ਕਰਾਉਣੇ ਹੀ ਕਰਾਉਣੇ ਜਿੱਤ ਕੇ।
ਹਾਂ। ਬਾਈ ਪਤਾ ਕੀ ਆ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਿਹੜੀ ਮੇਰੀ ਕਾਂਗਰਸ ਪਾਰਟੀ ਖੜੀ ਆ ਇਹ, ਜਿਹੜਾ ਵੀ ਮੈਂ ਪਿੰਡ ਦੇ ਵਿੱਚ ਪ੍ਰੋਗਰਾਮ ਕਰਿਆ ਕਰੂੰਗਾ, ਠੀਕ ਆ, ਇਹ ਕਹਿੰਦੇ ਸੀ ਨਾ ਸੱਤਾਂ ਚੋਂ ਸਰਕਾਰ ਚੱਲੂ, ਸਰਬਾ ਸਰਪੰਚ, ਸੱਤਾਂ ਚੋਂ ਸਰਕਾਰ, ਸਰਬਾ ਸਰਪੰਚ ਲਾ ਕੇ ਦਿਖਾਇਆ।
ਕੀ ਬਾਤ ਹੈ ਜੀ, ਕੀ ਬਾਤ ਹੈ।
ਚਾਰ ਪਿੰਡ, ਠੀਕ ਆ।
ਬਾਕੀ ਸਾਰੇ ਜਣੇ ਨਾਲ ਹੋ ਜੀ, ਤਾੜੀਆਂ ਦੇ ਨਾਲ ਸਵਾਗਤ ਹੋ ਰਿਹਾ ਹੈ ਜੀ। ਜੇ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਸਮੇਂ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਹੈਗੀ, ਸਾਰਿਆਂ ਨਾਲ ਮਿਲਣਾ ਜੁਲਣਾ ਕਰਨਾ ਹੁੰਦਾ ਜੀ। ਹਾਂ, ਹੈ ਜੀ।
ਰਾਉਂਡ ਲਾਉਣਾ ਜੀ।
ਅੱਛਾ, ਰਾਉਂਡ ਲਾਉਣਾ ਹੈ।
ਰਾਉਂਡ ਥੋੜੇ ਜਿਹੇ ਘਰਾਂ ਚ ਲਾਉਣਾ ਹੈ। ਫਿਰ ਉਹ ਆਪੇ ਸਰਪੰਚ ਸਾਹਿਬ ਬਾਕੀ ਚਲਾ ਲੈਣਗੇ ਕੰਮ, ਕਿਉਂਕਿ ਮੈਂ ਪੂਰੇ ਸਮੇਂ ਦੀ ਸਾਨੂੰ ਪਤਾ ਘਾਟ ਆ ਥੋੜੀ ਜਿਹੀ।
ਠੀਕ ਹੈ। ਇੱਕ ਅਪੀਲ ਕਰ ਦਿਓ ਜੀ, ਜਿੰਨੇ ਪਿੰਡ ਤੁਸੀਂ ਦੱਸੇ ਸਾਰੇ ਪਿੰਡ, ਜਿਵੇਂ ਆਪਾਂ ਕਾਲੇਕੇ ਦੇ ਵਿੱਚ ਖੜੇ ਆ, ਵੋਟਰਾਂ ਨੂੰ ਕੀ ਅਪੀਲ ਹੈ ਜੀ?
ਬਸ ਇਹੀ ਹੱਥ ਬੰਨ੍ਹ ਕੇ ਬੇਨਤੀ ਆ, ਬਾਈ ਨੂੰ ਇੱਕ ਮੌਕਾ ਦੇ ਕੇ ਦੇਖਿਓ। ਜਿਹੜਾ ਹਲਕਾ ਭਦੌੜ ਜਮਾ ਬੇਕਾਰ ਕਰਿਆ ਪਿਆ ਨਾ ਆਪਣੇ ਸਾਰੇ ਪਿੰਡ, ਜਿਹਨੂੰ ਕੋਈ ਪੁੱਛ ਨਹੀਂ ਰਿਹਾ, ਕਾਂਗਰਸ ਨੂੰ ਚਟਾਨ ਵਾਂਗੂ ਖੜੀ ਕਰਨਾ ਬਾਈ। ਕਿਉਂ ਸਰਪੰਚ ਸਾਹਿਬ?
ਬਹੁਤ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਕਾਲਾ ਢਿੱਲੋਂ ਜਿੰਦਾਬਾਦ। ਚੰਨੀ ਸਾਹਿਬ ਜਿੰਦਾਬਾਦ। ਧੰਨਵਾਦ ਜੀ।
ਸੋ ਦੇਖ ਸਕਦੇ ਹੋ ਜੀ, ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਸਰਬਾ ਸਿੰਘ, ਸਾਬਕਾ ਸਰਪੰਚ ਕੋਟਦੁੰਨਾ। ਸੋ ਉਹਨਾਂ ਵੱਲੋਂ ਅੱਜ ਪਿੰਡ ਕਾਲੇਕੇ ਦੇ ਵਿੱਚ ਡੋਰ ਟੂ ਡੋਰ ਗੇੜਾ ਦਿੱਤਾ ਜਾਊਗਾ, ਵੋਟਰਾਂ ਨੂੰ ਅਪੀਲ ਕੀਤੀ ਜਾਊਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਓ ਗੋਰੇ, ਗੋਰੇ।
ਸਰਦਾਰ ਸਰਬਾ ਸਿੰਘ ਸਰਪੰਚ ਕੋਟਦੁੰਨਾ, ਜੋ ਪਿੰਡ ਕਾਲੇਕਿਆਂ ਦੇ ਵਿੱਚ ਅੱਜ ਡੋਰ ਟੂ ਡੋਰ ਕਰ ਰਹੇ ਨੇ, ਜੋ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਜੀ। ਸੋ ਦੇਖ ਸਕਦੇ ਹੋ ਤੁਸੀਂ, ਸਮੂਹ ਨਗਰ ਪਿੰਡ ਕਾਲੇਕੇ ਜੋ ਸਪੋਰਟ ਦੇ ਵਿੱਚ ਉਹਨਾਂ ਦੇ ਨਾਲ ਡੋਰ ਟੂ ਡੋਰ ਘਰਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਦੇ ਰਹੇ ਨੇ, ਵੋਟਾਂ ਦੀ ਅਪੀਲ ਕਰ ਰਹੇ ਨੇ ਜੀ।
ਠੀਕ ਹੈ ਜੀ, ਸਾਨੂੰ ਨਹੀਂ ਰਿਹਾ ਹੁਣ ਬੱਬਰ ਕੋਲ। ਠੀਕ ਹੈ ਜੀ, ਕੋਈ ਗੱਲ ਨਹੀਂ, ਵਾਹਿਗੁਰੂ ਸੁੱਖ ਰੱਖੇ, ਪਾਵਰ ਆ ਜਾਣ ਦੇ। ਬਾਕੀ ਸਰਪੰਚ ਸਾਹਿਬ ਬੈਠੇ ਨੇ, ਦੋ ਸਰਪੰਚ ਬੈਠੇ ਨੇ, ਠੀਕ ਹੈ, ਬਾਕੀ ਸਾਰੀ ਪੰਚਾਇਤ ਖੜੀ ਹੈ।
ਇਹਨਾਂ ਕੋਲ ਪੰਚਾਇਤ ਤੋਂ ਹੈ ਨਹੀਂ ਇਹਨਾਂ ਕੋਲ।
ਇੱਥੇ ਸਾਡੇ ਮੇਲਾ ਲੱਗਦਾ ਗਾ,
ਇਹਨਾਂ ਕੋਲ ਮੈਂ ਤਾਂ ਮੇਰੀ ਗੱਲ ਸੁਣੋ, ਵੰਡ ਕੇ ਤੁਹਾਨੂੰ ਦਿੱਤਾ ਹੈ, ਸਾਰੇ ਘਰਾਂ ਨੂੰ ਦਿੱਤਾ ਹੈ ਵੰਡ ਕੇ।
ਕੋਈ ਨਾ ਕੋਈ ਨਾ, ਸਾਰਾ ਕੁਝ ਹੋ ਜੂ ਜੀ। ਇੱਕ ਮਿੰਟ।
ਇਹ ਗੱਲਾਂ ਆਪਾਂ ਪਿੰਡ ਲੈਵਲ ਤੇ।
ਹਾਂ, ਇਹ ਬਾਅਦ ਚ।
ਕੋਈ ਗੱਲ ਨਹੀਂ, ਉਹ ਵੀ।
ਇੱਕ ਮੈਂ ਬੇਨਤੀ ਹੋਰ ਕਰਦਾ, ਮੈਂ ਤੁਹਾਡਾ ਭਾਈਚਾਰਾ ਹੈ, ਠੀਕ ਹੈ, ਮੈਂ ਤੁਹਾਡੇ ਨਾਲ
ਵਾਲਾ ਬੰਦਾ, ਹਰੇਕ ਖਾਤਰ ਅੜਨ ਵਾਲਾ ਬੰਦਾ।
ਹਾਂ, ਜਿੱਥੇ ਕਹੋ ਕਰਤਾ। ਠੀਕ ਹੈ ਬੇਬੇ, ਜਿਉਂਦੀ ਰਹਿ ਬੇਬੇ। ਠੀਕ ਹੈ ਮਾਤਾ, ਧੰਨਵਾਦ ਤੇਰਾ।
ਚੰਗਾ ਬਾਈ।
ਬਹੁਤ ਤਕੜਾ ਜੋਸ਼ ਹੈ ਜੀ, ਜਿਵੇਂ ਸਰਪੰਚ ਕਲਕੱਤਾ ਦਾ ਜੋਸ਼ ਸੀ ਨਾ, ਜਿਹੜੇ ਹਿਸਾਬ ਨਾਲ ਕਲਕੱਤਾ ਸਾਹਿਬ ਚੱਲਦੇ ਸੀ, ਜਿਨ੍ਹਾਂ ਦਾ ਕਤਲ ਹੋ ਗਿਆ, ਸੋ ਦੁਨੀਆ ਤੋਂ ਚਲੇ ਗਏ, ਉਹਨਾਂ ਵਰਗਾ ਜੋਸ਼ ਇਸ ਸਰਪੰਚ ਵਿੱਚ ਵੀ ਦੇਖਣ ਨੂੰ ਮਿਲਦਾ ਹੈ।